ਮਾਜ ਮਹੱਲਾ ਤੀਜਾ ਏਕਾ ਜੋਤ ਜੋਤ ਹੈ ਸਰੀਰਾ ਸ਼ਬਦ ਦਿਖਾਏ ਸਤਿਗੁਰ ਪੂਰਾ ਆਪੇ ਫਰਕ ਕੀਤੋਂ ਘਟ ਅੰਤਰ ਆਪੇ ਬਣਤ ਬਣਾਵਣਿਆ ਹਉ ਵਾਰੀ ਜੀਉ ਵਾਰੀ ਹਰ ਸੱਚੇ ਕੇ ਗੁਣ ਗਾਵਣਿਆ ਬਾਜ ਗੁਰੂ ਕੋ ਸਹਜ ਨਾ ਪਾਈ ਗੁਰਮੁਖ ਸਹਜ ਸੁਮਾਵਣਿਆ ਰਹਾਉ ਤੂੰ ਆਪੇ ਸੋਹ ਹੈ ਆਪੇ ਜਗ ਮੋਹ ਹੈ ਤੂੰ ਆਪੇ ਨਦਰੀ ਜਗਤ ਪਰੋਵੈ ਤੂੰ ਆਪੇ ਦੁਖ ਸੁਖ ਦੇਵਹਿ ਕਰਤੇ ਗੁਰਮਖ ਹਰ ਦੇ ਖਾਵਣਿਆ ਆਪੇ ਕਰਤਾ ਕਰੇ ਕਰਾਈ ਆਪੇ ਸ਼ਬਦ ਗੁਰ ਮਨ ਵਸਾਏ ਸ਼ਬਦੇ ਉਪਜੈ ਅੰਮ੍ਰਿਤ ਬਾਣੀ ਗੁਰਮਖ ਆਖ ਸੁਣਾਵਣਿਆ ਆਪੇ ਕਰਤਾ ਆਪੇ ਭੁਗਤਾ ਵੰਦਨ ਤੋੜੇ ਸਦਾ ਹੈ ਮੁਕਤਾ ਸਦਾ ਮੁਕਤ ਆਪੇ ਹੈ ਸੱਚਾ ਆਪੇ ਅਲਖ ਲਖਾਵਣੀਆਂ ਆਪੇ ਮਾਇਆ ਆਪੇ ਛਾਇਆ ਆਪੇ ਮੋਹ ਸਭ ਜਗਤਿ ਉਪਾਇਆ ਆਪੇ ਗੁਣ ਦਾਤਾ ਗੁਣ ਗਾਵੇ ਆਪੇ ਆਖ ਸੁਨਾਵਣੀਆਂ ਆਪੇ ਕਰੇ ਕਰਾਏ ਆਪੇ ਆਪੇ ਥਾਪ ਉਥਾਪੇ ਆਪੇ ਜੁਜਤੇ ਬਾਹਰ ਕਛੂ ਨਾ ਹੋਐ ਤੂੰ ਆਪੇ ਕਾਰੈ ਨਾਵਣਿਆ ਆਪੇ ਮਾਰੇ ਆਪ ਜਿਵਾਈ ਆਪੇ ਮੇਲੇ ਮੇਲ ਮਲਾਈ ਸੇਵਾ ਤੇ ਸਦਾ ਸੁਖ ਪਾਇਆ ਗੁਰਮੁਖ ਸਹਿਜ ਸਮਾਵਣਿਆ ਆਪੇ ਊਚਾ ਊਚੋ ਹੋਈ ਜਿਸ ਆਪ ਵਖਾਲੇ ਸੋ ਵੇਖੈ ਕੋਈ ਨਾਨਕ ਨਾਮ ਵਸੈ ਘਟ ਅੰਤਰ ਹਾਪੇ ਵੇਖ ਵਿਖਾਲਣਿਆ ਮਾਜ ਮਹੱਲਾ ਤੀਜਾ ਮੇਰਾ ਪ੍ਰਭ ਪਰਪੂਰ ਰਹਾ ਸਭ ਥਾਈ ਗੁਰ ਪ੍ਰਸਾਦੀ ਘਰ ਹੀ ਮਹ ਪਾਈ ਸਦਾ ਸਰੇ ਵੀ ਇੱਕ ਮਨ ਧਾਈ ਗੁਰਮਕ ਸੱਚ ਸਮਾਵਣਿਆ ਹਉ ਵਾਰੀ ਜੀਉ ਵਾਰੀ ਜਗ ਜੀਵਨ ਮਨ ਵਸਾਵਣਿਆ ਹਰ ਜਗ ਜੀਵਨ ਨਿਰਪੋਦਾਤਾ ਗੁਰਮਤ ਸਹਿਜ ਸਮਾਵਣਿਆ ਰਹਾਉ ਘਰ ਮਹਿ ਧਰਤੀ ਤੌਲ ਪਾਤਾਲਾ ਘਰ ਹੀ ਮਹਿ ਪ੍ਰੀਤਮ ਸਦਾ ਹੈ ਬਾਲਾ ਸਦਾ ਆਨੰਦ ਰਹੈ ਸੁਖ ਦਾਤਾ ਗੁਰਮਤ ਸਹਿਜ ਸਮਾਵਣਿਆ ਕਾਇਆ ਅੰਦਰ ਹਉ ਮੈਂ ਮੀਰਾ ਜੰਮਣ ਮਰਨ ਨਾ ਚੂਕੈ ਫੇਰਾ ਗੁਰਮੁਖ ਹੋਐ ਸੋ ਹਉ ਮੈਂ ਮਾਰੀ ਸਚੁ ਸਚਿ ਤਿਆਵਣੀਆ ਕਾਇਆ ਅੰਦਰ ਪਾਪ ਪੁਨ دھوਇ ਭਾਈ ਦੁਹੀ ਮਿਲ ਕੇ ਸ੍ਰਿਸ਼ਟ ਉਪਾਈ ਦੋਹਿ ਮਾਰ ਜਾਏ ਇਕਤ ਘਰ ਆਵੇ ਗੁਰਮਤ ਸਹਜ ਸਮਾਵਣਿਆ ਕਰਹੀ ਮਾਹੀ ਦੂਜੈ ਭਾਏ ਹਨੇਰਾ ਚਾਨਣ ਹੋਵੇ ਛੋੜੈ ਹੋਮੈ ਮੇਰਾ ਪ੍ਰਗਟ ਸ਼ਬਦ ਹੈ ਸੁਖਦਾਤਾ ਅਨ ਦਿਨ ਨਾਮ ਧਿਆਵਣਿਆ ਅੰਤਰ ਜੋਤ ਪਰਗਟ ਪਾ ਸਾਰਾ ਗੁਰ ਸਾਖੀ ਮਿਟਿਆ ਅੰਧਿਆਰਾ ਕਮਲ ਬਗਾਸ ਸਦਾ ਸੁਖ ਪਾਇਆ ਜੋਤੀ ਜੋਤ ਮਲਾਵਣਿਆ ਅੰਦਰ ਮਹਿਲ ਰਤਨੀ ਭਰੇ ਪੰਡਾਰਾ ਗੁਰਮੁਖ ਪਾਏ ਨਾਮ ਅਪਾਰਾ ਗੁਰਮੁਖ ਵਣਜੇ ਸਦਾ ਵਾਪਾਰੀ ਲਾਹ ਨਾਮ ਸਦ ਪਾਵਣਿਆ ਆਪੇ ਵਾਥ ਰੱਖੈ ਆਪੇ ਦੀ ਗੁਰਮੁਖ ਵਣਜਹਿ ਕੀਕੇ ਨਾਨਕ ਜਿਸ ਨਦਰ ਕਰੇ ਸੋ ਪਾਏ ਕਰ ਕਿਰਪਾ ਮਨ ਵਸਾਵਣਿਆ ਮਾਜ ਮਹੱਲਾ ਤੀਜਾ ਹਰਿ ਆਪੇ ਮੇਲੇ ਸੇਵ ਕਰਾਈ ਗੁਰ ਕੈ ਸ਼ਬਦ ਭਾਉ ਦੂਜਾ ਜਾਇ ਹਰ ਨਿਰਮਲ ਸਦਾ ਗੁਣ ਦਾਤਾ ਹਰ ਗੁਣ ਮਹਿ ਆਪ ਸਮਾਵਣਿਆ ਹੋ ਵਾਰੀ ਜੀਉ ਵਾਰੀ ਸਤ ਸਚਾ ਹਿਰਦੈ ਵਸਾਵਣਿਆ ਸਚਿਆ ਨਾਮ ਸਦਾ ਹੈ ਨਿਰਮਲ ਗੁਰ ਸ਼ਬਦੀ ਮਨ ਵਸਾਵਣਿਆ ਰਹਾਉ ਆਪੇ ਗੁਰ ਦਾਤਾ ਕਰਮ ਬਿਦਾਤਾ ਸੇਵਕ ਸੇਵਹਿ ਗੁਰਮੁਖ ਹਰਿ ਜਾਤਾ ਅੰਮ੍ਰਿਤ ਨਾਮ ਸਦਾ ਜਨ ਸੁਹੈ ਗੁਰਮਤਿ ਹਰਿ ਰਸ ਪਾਵਣਿਆ ਇਸ ਗੁਫਾ ਮਹਿ ਇਕ ਥਾਨ ਸੁਹਾਇਆ ਪੂਰੈ ਗੁਰ ਹਉ ਮੈਂ ਪਰਮ ਚੁਕਾਇਆ ਅਨ ਦਿਨ ਨਾਮ ਸਲਾਹਨ ਰੰਗ ਰਾਤੀ ਗੁਰ ਕਿਰਪਾ ਤੇ ਪਾਵਣਿਆ ਗੁਰ ਕੈ ਸ਼ਬਦ ਇਹੋ ਗੁਫਾ ਵਿਚਾਰੀ ਨਾਮ ਨਿਰੰਝਨ ਅੰਤਰ ਵਸੈ ਮਰਾਰੀ ਹਰ ਗੁਣ ਗਾਵੇ ਸ਼ਬਦ ਸੁਹਾਈ ਮਿਲ ਪ੍ਰੀਤਮ ਸੁਖ ਪਾਵਣਿਆ ਜਮ ਜਾਗਾਤੀ ਦੂਜੈ ਭਾਏ ਕਰ ਲਾਏ ਨਾਮ ਉਹ ਭੂਲੇ ਦੇ ਸਜਾਏ ਕੜੀ ਮੋਹਤ ਕਾਲੇਖਾ ਲੇਵੈ ਰਤਿਓ ਮਾਸਾ ਤੋਲ ਕਡਾਵਣਿਆ ਪੇਯੜਾ ਪਿਰ ਚੀਤੇ ਨਹੀਂ ਦੂਜਾ ਮੁਠੀ ਰੋਐ ਤਾਂਹੀ ਖਰੀ ਕਵਾਲਿਓ ਕ ਰੂਪ ਕ ਲਖਣੀ ਸੁਪਨੇ ਪਿਰ ਨਹੀਂ ਪਾਵਣਿਆ ਪੇਯੜਾ ਪਿਰ ਮਨ ਵਸਾਇਆ ਪੂਰੇ ਗੁਰ ਹਧੂਰ ਦਿਖਾਇਆ ਕਾਮਣ ਪਿਰ ਰਾਖਿਆ ਕੰਠ ਲਾਈ ਸ਼ਬਦੇ ਪਿਰ ਰਾਵੈ ਸੇਜ ਸੁਹਾਵਣਿਆ ਆਪੀ ਦੇਵ ਸੱਦ ਬੁਲਾਈ ਆਪਣਾ ਨਾਮ ਮਨ ਵਸਾਈ ਨਾਨਕ ਨਾਮ ਮਿਲੇ ਵਡਿਆਈ ਅਣ ਦਿਨ ਸਦਾ ਗੁਣ ਗਾਵਣਿਆ ਮਾਜ ਮਹੱਲਾ ਤੀਜਾ ਪੂਤਮ ਜਨਮ ਸੁਤਾਨ ਹੈ ਵਾਸਾ ਸਤਗੁਰ ਸੇਵਹਿ ਕਰ ਮਾਹੀ ਉਦਾਸਾ ਹਰ ਰੰਗ ਰਹੇ ਸਦਾ ਰੰਗ ਰਾਤੀ ਹਰ ਰਸ ਮਨ ਤ੍ਰਿਪਤਾਵਣਿਆ ਔ ਵਾਰੀ ਜੀਉ ਵਾਰੀ ਪੜ ਬੁਝ ਮਨ ਵਸਾਵਣਿਆ ਗੁਰਮੁਖ ਪੜਹਿ ਹਰ ਨਾਮ ਸਲਾਹ ਹੈ ਦਰ ਸੱਚੇ ਸੁਬਾ ਪਾਵਣੀਆਂ ਰਹਾਉ ਅਲਕ ਅਭਿਓ ਹਰ ਰਹਿ ਆਸਮਾਏ ਉਪਾਏ ਨ ਕਿਤੀ ਪਾਇਆ ਜਾਈ ਕਿਰਪਾ ਕਰੇ ਤ ਸਤਗੁਰ ਭੇਟੈ ਨਦਰੀ ਮੇਲ ਮਲਾਵਣੀਆਂ ਦੂਜੇ ਭਾਏ ਪੜੈ ਨਹੀਂ ਬੂਝੈ ਤ੍ਰੇ ਵਿਦਮਾਇ ਕਾਰਨ ਲੂਝੈ ਤ੍ਰੇ ਵਿਦ ਬੰਦਨ ਟੁੱਟਹਿ ਗੁਰ ਸ਼ਬਦੀ ਗੁਰ ਸ਼ਬਦੀ ਮੁਕਤ ਕਰਾਵਣੀਆਂ ਇਹੋ ਮਨ ਚੰਚਲ ਵਸਨਾ ਆਵੇ ਦੁਬਦਾ ਲਾਗੈ ਦਹਿਿਸ ਧਾਵੇ ਵਿਖ ਕਾ ਕੀੜਾ ਵਿਖ ਮਹਿ ਰਾਤਾ ਵਿਖੇ ਮਾਹੀ ਪਚਾਵਣਿਆ ਹਉ ਹਉ ਕਰੇ ਤ ਆਪ ਜਣਾਈ ਬਹੁ ਕਰਮ ਕਰੈ ਕਿਛ ਥਾਏ ਨਾ ਪਾਈ ਤੁਜ ਤੇ ਬਾਹਰ ਕਿਛੂ ਨਾ ਹੋਵੇ ਬਖਸ਼ੇ ਸ਼ਬਦ ਸੁਹਾਵਣਿਆ ਉਪਜੈ ਪਚੈ ਹਰ ਬੂਝੈ ਨਾਹੀ ਹਨ ਦਿਨ ਦੂਜੈ ਭਾਇ ਫਰਾਹੀ ਮਨਮੁਖ ਜਨਮ ਗਿਆ ਹੈ ਬਿਰਥਾ ਅੰਤ ਗਿਆ ਪਛਤਾਵਣਿਆ ਪਿਰ ਪਰਦੇਸ਼ ਸ਼ਿੰਗਾਰ ਬਣਾਈ ਮਨਮੁਖ ਅੰਧਿਆ ਸ੍ਰੀ ਕਰਮ ਕਮਾਈ ਹਲਤ ਨ ਸੋ ਬਾਪਲਤ ਨ ਢੋਈ ਬਿਰਥਾ ਜਨਮ ਗਵਾਵਣਿਆ ਹਰ ਕਾ ਨਾਮ ਕਿਨੈ ਵਿਰ ਲੈ ਜਾਤਾ ਪੂਰੇ ਗੁਰ ਕੈ ਸ਼ਬਦ ਪੁਛਾਤਾ ਆਨ ਬਿਨ ਭਗਤ ਕਰੇ ਦਿਨ ਰਾਤੀ ਸਹਜੇ ਹੀ ਸੁਖ ਪਾਵਣਿਆ ਸਭ ਮੈਂ ਵਰਤੈ ਇੱਕੋ ਸੋਈ ਗੁਰਮੁਖ ਵਿਰਲਾ ਬੂਜੈ ਕੋਈ ਨਾਨਕ ਨਾਮ ਰਤੇ ਜਨ ਸੁਹੈ ਕਰ ਕਿਰਪਾ ਆਪ ਮਲਾਵਣਿਆ ਮਾਜ